ਮਾਨ ਸਾਹਿਬ ਲਗਾਤਾਰ ਹੀ ਮੈਨੂੰ ਲੱਗਦਾ ਕਿ ਹੁਣ ਰੈਲੀਆਂ ਧਰਨਿਆਂ ਦੇ ਵਿੱਚ ਸੁਨਾਮ ਤੋਂ ਬਾਅਦ ਫਿਰ ਇੱਧਰ ਅਰਨੀ ਵਾਲਾ, ਫਿਰ ਲਗਾਤਾਰ ਚੱਲ ਰਿਹਾ ਕੰਮ ਤੇ ਕਈ ਸਾਰੀਆਂ ਨਵੀਆਂ ਕਹਿ ਲਓ ਕਿ ਸਕੀਮਾਂ ਵੀ ਦੇ ਰਹੇ ਨੇ ਉਹ। ਇੱਕ ਤੇ ਉਹ ਕਹਿ ਰਹੇ ਨੇ ਵੀ ਜਿਹੜੇ ਆਮ ਆਦਮੀ ਕਲੀਨਿਕ ਆ, ਉਹ ਅਸੀਂ ਦੋ ਸੌ ਕਲੀਨਿਕ ਹੋਰ ਲੈ ਕੇ ਆਉਣੇ ਆ। ਇੱਕ ਉਹਦੇ 'ਚ ਐਡੀਸ਼ਨ ਇਹ ਕੀਤਾ ਵੀ ਹੁਣ ਫੋਨ ਤੋਂ ਹੀ ਪਰਚੀ ਕੱਟੀ ਜਾਇਆ ਕਰਨੀ ਹੈ। ਕੁਛ ਡਿਫੈਂਸ ਨਾਲ ਜੁੜੀਆਂ ਹੋਈਆਂ ਸਕੀਮਾਂ ਵੀ ਲੈ ਕੇ ਆ ਰਹੇ ਨੇ ਤੇ ਕੁਛ ਹੋਰ ਚੀਜ਼ਾਂ ਨੇ, ਰੱਖੜੀ ਨੂੰ ਲੈ ਕੇ ਵੀ ਕੁਛ ਬਿਆਨ ਦੇ ਰਹੇ ਸੀ। ਤਾਂ ਨਵੀਆਂ ਸਕੀਮਾਂ ਫਿਰ ਵੋਟਾਂ ਲੁਭਾਉਣ ਵਾਸਤੇ ਜਾਂ ਫਿਰ ਪਹਿਲਾਂ ਵਾਲੀਆਂ ਜਿਹੜੀਆਂ ਚੀਜ਼ਾਂ ਪੂਰੀਆਂ ਨਹੀਂ ਹੋ ਰਹੀਆਂ ਉਹਨਾਂ ਨੂੰ ਅਜੇ ਥੋੜ੍ਹਾ ਜਿਹਾ ਠਰਮਾ ਪਾਉਣ ਵਾਸਤੇ?
ਆਮ ਆਦਮੀ ਪਾਰਟੀ ਨਾਲ ਜੁੜੇ ਹੀ ਇੱਕ ਮੁੱਦੇ ਤੇ ਗੱਲ ਕਰੀਏ ਤੇ ਸ਼ਾਇਦ ਭਵਾਨੀਗੜ੍ਹ ਦੇ ਕਹਿੰਦੇ ਕਿ ਟਰੱਕ ਯੂਨੀਅਨ ਦੇ ਪ੍ਰਧਾਨ ਨੇ ਵੀ ਆਮ ਆਦਮੀ ਪਾਰਟੀ ਛੱਡ ਦਿੱਤੀ, ਕਾਂਗਰਸ 'ਚ ਸ਼ਾਮਲ ਹੋ ਗਏ, ਪਰ ਅਸੀਂ ਕੋਈ ਪੁਸ਼ਟੀ ਨਹੀਂ ਕਰਦੇ ਇਹਨਾਂ ਚੀਜ਼ਾਂ ਦੀ, ਇਹ ਕਮੈਂਟ ਹੈ।
ਹੂੰ
ਦੇਖੋ, ਆਮ ਆਦਮੀ ਪਾਰਟੀ ਦਾ ਜਿਹੜਾ ਤਾਲੁਕ ਹੈ ਨਾ ਸਿਹਤ ਸੇਵਾਵਾਂ ਨੂੰ ਲੈ ਕੇ, ਰਿਐਲਿਟੀ ਕਈ ਵਾਰ ਬੜੀ ਭਿੰਨ ਹੁੰਦੀ ਹੈ, ਵੱਖਰੀ ਹੁੰਦੀ ਹੈ ਸਰ।
ਜੀ।
ਜੇ ਤੁਸੀਂ ਦੇਖੋਗੇ ਪੰਜਾਬ ਦੇ ਜਿਹੜੇ ਹਸਪਤਾਲ ਆ, ਪੰਜਾਬ ਦੀ ਜਿਹੜੀ ਸਿਹਤ ਪ੍ਰਬੰਧ ਦੀ ਕਹਾਣੀ ਹੈ ਜਨਾਬ, ਉਹ ਕੁਝ ਇਸ ਕਿਸਮ ਦੀ ਹੈ ਕਿ ਚਾਹੇ ਤੇ ਪੈਰਾਮੈਡੀਕਲ ਸਟਾਫ ਹੋਵੇ ਤੇ ਚਾਹੇ ਰੈਗੂਲਰ ਡਾਕਟਰਾਂ ਦੀ ਗੱਲ, ਚਾਲੀ ਤੋਂ ਪੰਜਾਹ ਪੰਜਾਹ ਪਰਸੈਂਟ ਤੱਕ ਸਟਾਫ ਸ਼ਾਰਟ ਹੈ ਜੀ।
ਹੂੰ ਜੀ। ਹੂੰ ਬਿਲਕੁਲ।
ਹਸਪਤਾਲਾਂ 'ਚ ਚਲੇ ਜਾਓ, ਜਿਹੜੇ ਬੰਦੇ ਦਸ ਵੀਹ ਸਾਲ ਪਹਿਲਾਂ ਹਸਪਤਾਲਾਂ 'ਚੋਂ ਇਲਾਜ ਕਰਵਾਉਂਦੇ ਰਹੇ ਆ, ਉਹ ਤੁਹਾਨੂੰ ਦੱਸ ਦੇਣਗੇ ਕਿ ਅੱਜ ਦੇ ਦੌਰ ਦੇ ਵਿੱਚ ਕਿੰਨਾ ਰਸ਼ ਹੈ ਸਰ, ਕਿੰਨਾ ਕੰਮ ਹੈ।
ਹੂੰ
ਮੈਨੂੰ ਇੱਕ ਖਾਸ ਬੰਦੇ ਨੇ ਦੱਸਿਆ, ਮੈਂ ਹੁਣ ਬਹੁਤਾ ਜ਼ਿਕਰ ਨਹੀਂ ਖੋਲਾਂਗਾ, ਉਸ ਬੰਦੇ ਨੇ ਕਿਹਾ ਕਿ ਸੰਗਰੂਰ ਦਾ ਜਿਹੜਾ ਹਸਪਤਾਲ ਆ, ਸੰਗਰੂਰ ਦੇ ਸਰਕਾਰੀ ਹਸਪਤਾਲ ਦਾ ਜਿਹੜਾ ਆਪਰੇਸ਼ਨ ਥੀਏਟਰ ਆ, ਉਹਦੀ ਆਰਟੀਆਈ ਮੰਗ ਲਓ, ਉਹਦੇ ਵਿੱਚ ਵੀ ਸਾਰੀਆਂ ਚੀਜ਼ਾਂ ਪੂਰੀਆਂ ਨਹੀਂ ਹੈ ਓਟੀ ਦੇ ਵਿੱਚ।
ਜੀ। ਹੂੰ ਹੂੰ
ਸਰ, ਇਹ ਬਹੁਤ ਵੱਡੀ ਗੱਲ ਸੀ ਮੇਰੇ ਵਾਸਤੇ, ਮੈਂ ਹੈਰਾਨ ਰਹਿ ਗਿਆ।
ਜੀ ਜੀ।
ਮੈਂ ਕਿਹਾ ਜੀ ਮੁੱਖ ਮੰਤਰੀ ਦਾ ਸ਼ਹਿਰ? ਉਹਨਾਂ ਕਿਹਾ ਜੀ ਬਿਲਕੁਲ, ਸਾਡੀ ਜਾਣਕਾਰੀ ਗਲਤ ਹੋਵੇ ਲਾਂਭਾ ਦੇ ਦੇਣਾ ਆਰਟੀਆਈ ਪਾ ਕੇ, ਪਰ ਉਹਨਾਂ ਨੇ ਜਾਣਕਾਰੀ ਦੇਣੀ ਨਹੀਂ ਤੁਹਾਨੂੰ, ਜਾਂ ਕਿਸੇ ਬੰਦੇ ਦੀ ਕੋਈ ਪਹੁੰਚ ਹੋਵੇ ਉੱਥੋਂ ਤੱਕ ਤੇ ਜਾ ਕੇ ਦੇਖ ਲਓ।
ਹੂੰ ਦੇਣੀ ਨਹੀਂ, ਬਿਲਕੁਲ। ਜੀ ਜੀ। ਹੂੰ
ਹੁਣ ਤੁਸੀਂ ਇਹ ਸੋਚ ਕੇ ਦੇਖੋ ਕਿ ਮੁੱਖ ਮੰਤਰੀ ਦੇ ਆਪਣੇ ਸ਼ਹਿਰ ਦੇ ਇੱਕ ਵੱਡੇ ਹਸਪਤਾਲ ਦੇ ਵਿੱਚ ਇਹ ਸੂਰਤ-ਹਾਲ ਹੋਏਗੀ ਤੇ ਦੂਜੇ ਹਸਪਤਾਲਾਂ 'ਚ ਕੀ ਹੋਏਗੀ।
ਕੀ ਹਾਲ ਹੋਏਗਾ, ਬਿਲਕੁਲ।
ਗੱਲ ਇਹ ਹੈ ਕਿ ਠੀਕ ਹੈ, ਕਲੀਨਿਕਾਂ ਦੇ ਰਿਜ਼ਲਟ ਵੀ ਅੱਛੇ ਨੇ ਕੁਝ ਮਾਮਲਿਆਂ ਦੇ ਵਿੱਚ।
ਹੂੰ
ਇਹਨਾਂ ਨੇ ਗਾ ਕਹਿ ਦਿੱਤਾ ਕਿ ਟੈਸਟਾਂ ਦੀ ਰਿਪੋਰਟ ਵਗੈਰਾ ਜਿਹੜੀ ਉਹ ਤੁਹਾਨੂੰ ਫੋਨ ਤੇ ਮਿਲ ਜਾਇਆ ਕਰੇਗੀ, ਟੈਸਟ ਹੋਣ ਲੱਗ ਪਏ।
ਜੀ।
ਚਲੋ ਚੰਗੀ ਗੱਲ ਹੈ, ਮੈਂ ਇਹਦੀ ਕੋਈ ਮੁਖਾਲਫਤ ਨਹੀਂ ਕਰਦਾ।
ਹੂੰ
ਆਮ ਆਦਮੀ ਕਲੀਨਿਕ ਦਾ ਫੋਟੋ ਦਾ ਰੌਲਾ ਸੀ, ਉਹ ਨਿਬੜ ਗਿਆ। ਉਹ ਕਲੀਨਿਕ ਤੇ ਉਹਨਾਂ ਦਾ ਕੰਮ ਚੱਲੀ ਜਾਂਦਾ ਕੇਂਦਰ ਵਾਲਿਆਂ ਦਾ।
ਹੂੰ
ਮਾਨ ਸਾਹਿਬ ਤੁਹਾਨੂੰ ਉਹਨਾਂ ਹੀ ਸੌ ਮੀਟਰ ਮਿਲ ਜਾਂਦੇ ਆ, ਹੱਥ ਜੋੜ ਕੇ ਕਿ ਉਧਰ ਨੂੰ ਤੁਰਿਆ ਜਾ, ਗਾਂਹ ਆਪਣੀ ਕਲੀਨਿਕ ਆ, ਮਤਲਬ ਕਿ ਉਹ ਸਵਾਗਤ ਕਰਨ 'ਚ ਲੱਗੇ ਹੋਏ ਨੇ।
ਹੂੰ ਇੱਧਰ ਨੂੰ ਹੈ, ਬਿਲਕੁਲ। ਜੀ। ਹੂੰ
ਤਾਂ ਫਿਲਹਾਲ ਜਿਹੜੀ ਗੱਲ ਹੈ ਨਾ, ਉਹ ਇਹ ਆ ਜਨਾਬ ਕਿ ਭਾਈ ਜੇ ਅਸੀਂ ਦੇਖੀਏ ਤਾਂ ਇਹਨਾਂ ਹਸਪਤਾਲਾਂ ਦੇ ਵਿੱਚ ਜਾਂ ਪ੍ਰਾਇਮਰੀ ਹੈਲਥ ਸੈਂਟਰ ਆ ਜਿਹੜੇ, ਇਹ ਸਾਰੀਆਂ ਚੀਜ਼ਾਂ ਉੱਥੋਂ ਲੈ ਕੇ ਜ਼ਿਲ੍ਹਾ ਪੱਧਰੀ ਹਸਪਤਾਲ, ਸਾਰਿਆਂ 'ਚ ਹੀ ਤੁਹਾਨੂੰ ਕੰਮ ਕਰਨ ਦੀ ਲੋੜ ਹੈ, ਇਕੱਲੀਆਂ ਕਲੀਨਿਕਾਂ 'ਤੇ ਜ਼ੋਰ ਨਾ ਦੇਵੋ।
ਜੀ।
ਦੂਜੀ ਚੀਜ਼ ਕਿ ਜੋ ਐਲਾਨ ਹੋ ਰਿਹਾ, ਇਹ ਤੇ ਕੱਲ੍ਹ ਸ਼ਾਇਦ ਚਾਰ ਮੈਡੀਕਲ ਕਾਲਜ ਦਾ ਵੀ ਐਲਾਨ ਕਰ ਗਏ ਨੇ ਦੁਬਾਰਾ ਤੋਂ।
ਹੂੰ।
ਸੋਲਾਂ ਪਹਿਲਾਂ ਵਾਲੇ ਜਿਹੜੇ ਸੀਗੇ ਐਲਾਨੇ, ਉਹਨਾਂ ਦਾ ਕੀ ਬਣਿਆ? ਮੈਂ ਤੇ ਦੋ ਦਾ ਤੁਹਾਨੂੰ ਮੈਂ ਦੱਸਿਆ ਸੀ ਕਿ ਪੀਪੀਪੀ ਮੋਡ ਤੇ ਇਹ ਲਿਜਾ ਰਹੇ ਨੇ।
ਬੱਲੇ। ਹੂੰ। ਜੀ।
ਹੁਣ ਅੱਗੋਂ ਗਾਂਹ ਅੱਜ ਜੇ ਤੁਸੀਂ ਦੇਖੋਗੇ, ਅੱਛਾ ਅੱਜ ਇਹਨਾਂ ਦਾ ਸ਼ਾਇਦ ਪੜਾਅ ਹੀ ਕਹਿ ਸਕਦੇ ਆ, ਇਹ ਵੀ ਤੁਰੇ ਫਿਰਦੇ ਨੇ ਵੀ ਕਦੀ ਕਿਤੇ ਰੈਲੀ, ਕਦੀ ਕਿਤੇ ਰੈਲੀ।
ਹੂੰ। ਜੀ।
ਤਾਂ ਮੈਨੂੰ ਇੱਕ ਜਾਣਕਾਰੀ ਮਿਲੀ ਕਿ ਐਸਡੀਐਮ ਪੱਧਰ ਦੇ ਅਧਿਕਾਰੀਆਂ ਨੂੰ ਆਰਡਰ ਹੋਏ ਆ ਕਿ ਜਿਹੜੇ ਬੰਦਿਆਂ ਨੇ ਆਉਣਾ ਉਹਨਾਂ ਦੇ ਬ੍ਰੇਕਫਾਸਟ ਦਾ ਇੰਤਜ਼ਾਮ ਕਰੋ।
ਹੂੰ।
ਹੁਣ ਕਮਾਲ ਦੀ ਗੱਲ ਹੈ ਯਾਰ ਕਿ ਜੇ ਮੰਨ ਲਓ ਕੋਈ ਅਫਸਰ ਖਜ਼ਾਨੇ ਚੋਂ ਦੇਵੇਗਾ ਤਾਂ ਟੈਕਸ ਪੇਅਰ ਦਾ ਜਾਏਗਾ, ਤੇ ਕਰ ਤੁਸੀਂ ਆਪਦੇ ਢਿੱਡ ਨੂੰ ਕਹਿ ਲਓ ਜਾਂ ਆਪਦੀ ਪਾਰਟੀ ਨੂੰ ਉਹਦੇ ਵਾਸਤੇ ਹੋ।
ਹੂੰ। ਲੋੜ ਨੂੰ, ਹਾਂ।
ਤੇ ਜੇ ਉਹ ਆਪਦੇ ਬੋਝੇ ਚੋਂ ਦੇਵੇਗਾ ਇੱਕ ਵਾਰੀ ਤਾਂ ਫਿਰ ਬਈ ਉਹ ਐਡਾ ਹੀ ਜਾਂ ਤੇ ਦਾਨੀ ਆ ਤਾਂ ਠੀਕ ਹੈ, ਜਾਂ ਫਿਰ ਉਹ ਸੋਚ ਕੇ ਚੱਲਦਾ ਕਿ ਕੋਈ ਗੱਲ ਨਹੀਂ ਹੈ, ਅਸੀਂ ਵੀ ਕਰ ਲਾਂਗੇ ਕਿਸੇ ਪਾਸਿਓਂ ਪੂਰੇ।
ਜੀ। ਹਾਂ। ਹੂੰ। ਜੀ।
ਤੇ ਇਹ ਇਹ ਚੀਜ਼ਾਂ ਦੇ ਦਬਾਅ ਵੀ ਨਾਲੋਂ ਨਾਲ ਚੱਲ ਰਹੇ ਨੇ। ਤੇ ਜਿਹੜੇ ਹੁਣ ਐਲਾਨ ਹੈ, ਐਲਾਨ ਆਪਾਂ ਕਰਨ ਤੋਂ ਮੁੱਖ ਮੰਤਰੀ ਸਾਹਿਬ ਨੂੰ ਨਹੀਂ ਰੋਕ ਸਕਦੇ, ਉਹ ਕਰਨ ਚੰਗਾ।
ਬਿਲਕੁਲ ਜੀ।
ਹੁਣ ਅੱਜ ਇਹਨਾਂ ਨੇ ਜਿਹੜਾ ਇੱਕ ਡਿਫੈਂਸ ਕਮੇਟੀਆਂ ਦਾ ਐਲਾਨ ਕੀਤਾ, ਔਰ ਐਲਾਨ ਨਹੀਂ, ਇਸ ਤੋਂ ਆਪਾਂ ਕਹਿ ਲਈਏ ਕਿ ਅਮਲ ਸ਼ੁਰੂ ਕੀਤਾ।
ਹੂੰ। ਜੀ।
ਵੈਸੇ ਮੇਰੇ ਖਿਆਲ ਦੇ ਨਾਲ ਇਹ ਠੀਕ ਵੀ ਹੋ ਸਕਦਾ, ਤੁਸੀਂ ਪਤਾ ਨਹੀਂ ਸਹਿਮਤ ਹੋਵੋਗੇ ਕਿ ਨਹੀਂ, ਪਰ ਸਭ ਤੋਂ ਪਹਿਲਾਂ ਤੇ ਇਹ ਹੈ ਕਿ ਯੁੱਧ ਨਸ਼ਾ ਵਿਰੁੱਧ ਜੋ ਤੁਸੀਂ ਚਲਾ ਰਹੇ, ਹੁਣ ਮਜੀਠੀਆ ਦਾ ਨਾਂ ਲੈਣੋਂ ਹਟ ਗਏ ਆ, ਬੜਾ ਤਸਕਰ ਵੱਡਾ ਤਸਕਰ ਉਹ ਹੀ ਕਹਿੰਦੇ ਨੇ, ਮਜੀਠੀਆ ਦਾ ਨਾਮ ਨਹੀਂ ਲੈਂਦੇ।
ਹੂੰ। ਹੂੰ। ਹਾਂਜੀ, ਬਿਲਕੁਲ। ਕੇਜਰੀਵਾਲ ਕੇਜਰੀਵਾਲ ਸਾਹਿਬ ਵੀ ਇਹੋ ਕਹਿੰਦੇ ਨੇ।
ਮਾਫੀ ਮੰਗਾਈ ਉਹਨਾਂ ਨੇ, ਅੱਗੇ ਮਾਫੀ ਮੰਗਾਈ ਹੈ ਨਾ।
ਹੂੰ।
ਦੋਸ਼ ਸਿੱਧੀ ਤੋਂ ਪਹਿਲਾਂ ਜੇ ਤੁਸੀਂ ਇਹੋ ਜਿਹਾ ਕੰਮ ਕਰੋਗੇ ਤੇ ਮੈਂ ਤੁਹਾਨੂੰ ਕਿਹਾ ਕਿ ਡੈਫਾਮੇਸ਼ਨ 'ਚ ਅਗਲਾ ਬਹੁਤ ਬੁਰਾ ਰੋਲ ਦਾ ਹੁੰਦਾ।
ਹੂੰ। ਫਸਾ ਲੈਂਦਾ, ਬਿਲਕੁਲ ਜੀ।
ਤਾਂ ਗੱਲ ਇਹ ਆ ਸਾਹਿਬ ਕਿ ਹੁਣ ਇੱਕ ਡਿਫੈਂਸ ਕਮੇਟੀਆਂ 'ਚ ਕਹਿੰਦੇ ਸਾਬਕਾ ਫੌਜੀ, ਨੰਬਰਦਾਰ ਜਾਂ ਅਧਿਆਪਕ, ਉਹਨਾਂ ਨੂੰ ਅਸੀਂ ਪਹਿਲ ਦੇਵਾਂਗੇ। ਪਰ ਮੇਰੀ ਗੱਲ ਸੁਣੋ ਸਰ, ਚਲੋ ਸਾਬਕਾ ਫੌਜੀ ਜਿਹੜੇ ਆ ਉਹਨਾਂ ਨੂੰ ਤੁਸੀਂ ਕੋਈ ਵੇਤਨ ਭੱਤਾ ਦਿਓ ਯਾਰ, ਤਾਂ ਹੀ ਆ ਡਿਫੈਂਸ ਕਮੇਟੀਆਂ।
ਹੂੰ।
ਹੁਣ ਡਿਫੈਂਸ ਕਮੇਟੀਆਂ ਦੇ ਵਿੱਚ ਅਧਿਆਪਕ ਪਾ ਕੇ ਤੇ ਇਹਨਾਂ ਨੂੰ ਇਹਨਾਂ ਦੇ ਪਰਚੇ ਹੋ ਜਾਣਗੇ ਜਾਂ ਲੜਾਈ ਝਗੜੇ ਦਾ ਜੇ ਸ਼ਿਕਾਰ ਹੋ ਗਏ ਤੇ ਕੌਣ ਜ਼ਿੰਮੇਵਾਰ ਆ?
ਜੀ।
ਠੀਕ ਹੈ ਨਾ? ਜੇ ਤੁਸੀਂ ਨਸ਼ੇ ਵਾਸਤੇ ਇਸ ਤਰ੍ਹਾਂ ਦੀਆਂ ਡਿਫੈਂਸ ਕਮੇਟੀਆਂ ਜਿਹੜੀਆਂ ਖੜੀਆਂ ਕਰ ਰਹੇ ਹੋ ਤਾਂ ਬਈ ਇਹ ਤਾਂ ਅਧਿਆਪਕਾਂ ਨੂੰ ਫੇਰ ਅੱਗੇ ਬਲਦੀ ਦੇ ਬੂਥੇ ਪਾਉਣ ਵਾਲੀ ਗੱਲ ਹੈ ਯਾਰ।
ਬਿਲਕੁਲ। ਹੂੰ। ਜੇ ਕੋਈ ਰਿਟਾਇਰਡ ਹੈ ਫਿਰ ਵੀ ਚਲੋ ਥੋੜਾ ਸਰ ਸਕਦਾ, ਔਨ ਡਿਊਟੀ ਵਾਲਾ ਤੇ ਪੰਗਾ ਵੀ ਨਹੀਂ ਲਏਗਾ।
ਹੁਣ ਮੈਂ ਤੇ ਅੱਗੇ ਗੱਲ ਕਹਿਣਾ ਨਾ, ਮੇਰੇ ਮੇਰੇ ਆਪਦੇ ਪਿੰਡ ਬਥੇਰਾ ਕੁਛ ਹੋਣ ਡਿਆ, ਸਾਡੇ ਪਿੰਡ ਵਾਧੂ ਉੱਥੇ ਚੱਲਣ ਡਿਆ ਕੰਮ, ਆਸਿਓ ਪਾਸਿਓ ਜਾ ਕੇ ਉੱਥੇ ਮਜ਼ਮਾ ਲੱਗਾ ਹੁੰਦਾ ਜਦੋਂ ਸਵੇਰੇ ਜਾਈਏ।
ਹੂੰ।
ਤੇ ਉਹ ਗੱਲ ਇਹ ਹੈ ਕਿ ਹੁਣ ਮੇਰੇ ਪਿੰਡ ਦੇ ਮੁਲਾਜ਼ਮ ਥੋੜ੍ਹੇ ਆ ਪੁਲਿਸ ਵਾਲੇ,
ਜੀ।
ਉਹ ਵੀ ਕੁਛ ਨਹੀਂ ਕਰ ਸਕਦੇ, ਮੇਰੇ ਪਿੰਡੋਂ ਵੀ ਆ।
ਹੂੰ।
ਹੁਣ ਜੇ ਤੁਸੀਂ ਕਹੋ ਕਿ ਹਾਂ ਬਾਈ ਤੇਰੇ ਪਿੰਡ ਵੀ ਇਹ ਆ, ਤੇ ਮੈਂ ਕਹੂੰਗਾ ਕਿ ਯਾਰ ਮੈਂ ਹੁਣ ਇਹ ਕੰਮ ਮੇਰਾ ਥੋੜੀ, ਮੈਂ ਕੋਈ ਅਥਾਰਟੀ ਥੋੜੀ,
ਸਾਰਾ ਪਿੰਡ ਆਪਣੇ ਕਬਜ਼ੇ 'ਚ ਥੋੜ੍ਹੀ ਹੁੰਦਾ ਤੇ।
ਠੀਕ ਹੈ ਨਾ ਜੀ, ਅਥਾਰਟੀ ਥੋੜੀ, ਅਗਲਾ ਮਾਰ ਕੇ ਤੁਹਾਡੀ ਲੱਤ ਤੋੜ ਦੇਗਾ ਉੱਥੇ।
ਹੂੰ। ਜੀ।
ਗੱਲ ਇਹ ਆ ਕਿ ਡਿਫੈਂਸ ਕਮੇਟੀਆਂ ਦਾ ਜਿਹੜਾ ਹੈ ਕੀ ਕੋਈ ਕਾਨੂੰਨੀ ਰੂਪ ਹੋਏਗਾ ਇਹਨਾਂ ਦਾ, ਕਾਨੂੰਨੀ ਅਧਿਕਾਰ ਪ੍ਰਾਪਤ ਹੋਏਗਾ, ਜਾਂ ਫਿਰ ਅੱਗੇ ਵਾਲੀਆਂ ਕਮੇਟੀਆਂ ਵਾਲਾ ਸਿਸਟਮ ਜਿਨ੍ਹਾਂ ਦੇ ਵਿੱਚ ਗਾਂਹ ਕੱਲ ਗੱਲ ਫਿਰ ਲੜਾਈ ਝਗੜੇ ਤੱਕ ਚਲੇ ਗਈ ਤੇ ਕਤਲੋਗਾਰਤ ਤੱਕ ਵੀ ਕਈ ਥਾਵਾਂ ਤੇ ਗੱਲ ਗਈ ਚਲੀ ਆ।
ਹੂੰ। ਬਿਲਕੁਲ। ਹੂੰ।
ਸੋ ਇਸ ਕਰਕੇ ਐਲਾਨ ਲਗਾਤਾਰ ਕਰ ਰਹੇ ਨੇ। ਇੱਕ ਮੈਂ ਤੁਹਾਨੂੰ ਹੋਰ ਚੀਜ਼ ਦੱਸ ਦਿੰਦਾ ਇਹਨਾਂ ਐਲਾਨਾਂ ਤੋਂ ਬਾਅਦ। ਲਓ ਜੀ ਆ ਗਈ ਜੇ, ਹੁਣ ਆਪਾਂ ਮਤਲਬ ਕਿ ਪਹਿਲਾਂ ਗੱਲ ਨੂੰ ਫਿਨਿਸ਼ ਕਰ ਲਈਏ ਤੇ ਫਿਰ ਇਹਨਾਂ ਦੀ ਖੁਸ਼ੀ 'ਚ ਆਪਾਂ ਵੀ ਹਿੱਸੇਦਾਰ ਹੋ ਜਾਂਦੇ ਹਾਂ।
ਹੂੰ, ਫਿਰ ਇਹ ਕਰ ਦਿੰਦੇ ਹਾਂ ਜੀ, ਸ਼ਾਮਿਲ ਹੋ ਜਾਂਦੇ ਹਾਂ ਜੀ।
ਅੱਛਾ, ਹੁਣ ਇੱਕ ਅੱਜ ਮੈਂ ਹੋਰ ਗੱਲ ਸੁਣੀ ਆ ਤੇ ਬਈ ਆਖੇ ਸਰਵੇ ਕਰਾਉਣ ਜਾ ਰਹੇ ਆ, ਠੀਕ ਹੈ ਜੀ, ਸ਼ਾਇਦ ਤੁਸੀਂ ਖਬਰ ਪੜ੍ਹੀ ਵੀ ਹੋਵੇ।
ਹੂੰ।
ਤਾਂ ਮੈਨੂੰ ਇੱਥੇ ਕੋਈ ਦੱਸ ਰਿਹਾ ਸੀਗਾ ਕਿ ਜਿਹੜਾ ਇਹ ਸਰਵੇ ਹੋਏਗਾ ਹੁਣ ਤੱਕ ਦਾ ਸਭ ਤੋਂ ਵੱਡਾ ਸਰਵੇ ਕਹਿ ਲਓ, ਕਿ ਜਿਹਦੇ 'ਚ ਅੱਠ ਸੌ ਬੰਦੇ ਨੇ ਕੰਮ ਕਰਨਾ ਹੈ, ਟੈਂਡਰ ਮੰਗ ਲਏ ਆ ਪ੍ਰਾਈਵੇਟ ਫਰਮਾਂ ਤੋਂ।
ਜੀ। ਹੂੰ।
ਤਾਂ ਕਹਿਣ ਦਾ ਮਤਲਬ ਇਹ ਆ ਕਿ ਅੱਠ ਸੌ ਬੰਦੇ ਨੂੰ ਤੁਸੀਂ ਸਰਵੇ ਤੇ ਲਾਉਣਾ ਇਹ ਜਾਣਨ ਵਾਸਤੇ ਕਿ ਲੋਕ ਤੁਹਾਡੇ ਤੋਂ ਖੁਸ਼ ਨੇ ਜਾਂ ਤੁਹਾਡੇ ਤੋਂ ਨਾਰਾਜ਼ ਨੇ, ਜੇ ਨਾਰਾਜ਼ ਨੇ ਤੇ ਕੀ ਕੀਤਾ ਜਾ ਸਕਦਾ।
ਹੂੰ।
ਮਤਲਬ ਕਿ ਅਗਲੇ ਐਲਾਨਾਂ ਦਾ ਟੈਕਸ ਪੇਅਰਸ ਤੇ ਬੋਝ ਪਾ ਕੇ ਨਵੇਂ ਤਰੀਕੇ ਨਾਲ ਕਹਿ ਲਓ ਕਿ ਕੰਮ ਕਾਰ ਸ਼ੁਰੂ ਹੋ ਜਾਊਗਾ ਕਿ ਗਾਂਹ ਆਪਾਂ ਐਲਾਨ ਕੀ ਕਰਨੇ ਨੇ ਜਾਂ ਕੀ ਵਾਅਦੇ ਕਰਨੇ ਨੇ।
ਤਿਆਰੀ ਤਿਆਰੀ ਜੀ। ਹੂੰ।
ਸੋ ਇਸ ਕਰਕੇ ਇਹ ਜਿਹੜੀ ਮਤਲਬ ਕਿ ਐਲਾਨਬਾਜ਼ੀ ਚੱਲ ਰਹੀ ਆ, ਮੇਰੇ ਖਿਆਲ ਦੇ ਨਾਲ ਐਲਾਨਬਾਜ਼ੀ ਤੋਂ ਅਮਲਬਾਜ਼ੀ ਤੱਕ ਆ ਜਾਵੇ ਤਾਂ ਬਹੁਤ ਵਧੀਆ ਗੱਲ ਹੈ ਜੀ।
ਹੂੰ। ਜੀ ਜੀ, ਬਿਲਕੁਲ ਬਿਲਕੁਲ ਮਿੰਟੂ ਜੀ। ਖੈਰ ਪਹਿਲਾਂ ਤੇ ਆਪਾਂ ਗੱਲ ਮੈਚ ਵਾਲੀ ਕਰ ਲਈਏ, ਫਿਰ ਉਹਨੂੰ ਪੂਰੀ ਕਰ ਦਈਏ। ਮਿੱਤਰ ਆਪਾਂ ਨੂੰ ਵਧਾਈ ਦੇ ਰਹੇ ਨੇ, ਸਾਰੇ ਦੱਸ ਰਹੇ ਨੇ ਕਿ ਭਾਈ ਜਿੱਤ ਗਏ ਆ।
ਬਈ ਇਹ ਤੇ ਬਹੁਤ ਇਤਿਹਾਸਕ ਜਿੱਤ ਹੋ ਗਈ ਕਿ ਇੰਗਲੈਂਡ ਦੇ ਵਿੱਚ ਸੀਰੀਜ਼ ਪਛੜ ਕੇ ਇਹਨਾਂ ਨੇ ਡਰਾਅ ਕਰ ਲਈ।
ਹੂੰ, ਬਹੁਤ ਵੱਡੀ ਗੱਲ। ਹੂੰ।
ਯੰਗ ਟੀਮ ਸੀ, ਯੰਗ ਕਪਤਾਨ ਸੀ, ਸ਼ੁਭਮਨ ਦੀ ਕਪਤਾਨੀ ਤੇ ਬੜੇ ਸਵਾਲ ਉੱਠ ਰਹੇ ਸਨ ਕਿ ਕੀ ਕਪਤਾਨੀ ਕਰ ਲਊਗਾ, ਆਲੋਚਨਾ ਵੀ ਹੋ ਰਹੀ ਸੀ।
ਜੀ ਜੀ।
ਤਾਂ ਗੱਲ ਇਹ ਆ ਕਿ